ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਬੀਡੀਓ ਦਫਤਰ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸੀ ਪਾਰਟੀ ਦੋਵੇਂ ਹੋਏ ਆਹਮੋ ਸਾਹਮਣੇ। ਲਗਾਏ ਜਾ ਰਹੇ ਨੇ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ। ਮੌਕੇ ਤੇ ਪਹੁੰਚਿਆ ਪ੍ਰਸ਼ਾਸਨ।
ਤੇ ਗੱਡੀ ਉਹਨੇ ਹੂਟਰ ਬੰਦ ਨਹੀਂ ਹੋਣ ਦਿੱਤਾ, ਉੱਥੋਂ ਜੋ ਡੇਰੇ ਤੋਂ ਚੱਲਿਆ ਨਾ, ਤਾਂ ਮੈਂ ਉੱਥੇ ਮਿਲਿਆ ਮੈਨੂੰ ਰਾਹ 'ਚ ਜਦੋਂ ਮੈਂ ਨਿਕਲ ਗਿਆ ਦੁਕਾਨ ਤੋਂ।
ਬੜੀ ਫੁਰਤੀ ਨਾਲ ਆਇਆ।
ਜੀ ਰੰਧਾਵਾ ਸਾਹਿਬ, ਜਿਹੜੇ ਬੀਡੀਓ ਦਫਤਰ
ਵੇਖੋ, ਇੱਥੇ ਸਵੇਰੇ ਇੱਥੇ ਮੈਂ ਆਇਆ ਸੀ ਕਿ ਪੰਚਾਇਤ ਸੈਕਟਰੀ ਜਿਹੜੇ ਨੇ ਉਹ ਇਹ ਚੁੱਲ੍ਹਾ ਟੈਕਸ ਨਹੀਂ ਦੇ ਰਹੇ। ਤੁਹਾਡੇ ਪ੍ਰੈਸ ਵਾਲੇ ਵੀ ਉਸ ਟਾਈਮ ਇੱਥੇ ਖੜੇ ਸੀਗੇ।
ਔਰ ਬੀਡੀਓ ਮੈਡਮ ਨੇ ਟੈਲੀਫੋਨ ਸਾਰਿਆਂ ਨੂੰ ਕੀਤੇ ਕਿ ਆ ਕੇ ਆਪਣੇ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਕੱਟੀਆਂ ਜਾਣ ਔਰ ਜਿਹੜੇ ਜਿਹੜੇ ਬੰਦੇ ਖੜੇ ਨੇ ਉਹਨਾਂ ਨੂੰ ਕਰ ਦਿੱਤਾ ਜਾਏ। ਉਹਦੇ ਚਾਰ ਪੰਜ ਜਿਹੜੇ ਪੰਚਾਇਤ ਸੈਕਟਰੀ ਉਹ ਪਹੁੰਚ ਵੀ ਗਏ, ਉਹਨਾਂ ਆਖਿਆ ਜੀ ਆਓ ਤੁਹਾਡੇ ਅਸੀਂ ਕਰ ਰਹੇ। ਉਹਦੇ ਬਾਅਦ ਅਸੀਂ ਉੱਠ ਕੇ ਤੇ ਤੁਰ ਪਿਆ ਤੇ ਇਹ ਆਮ ਆਦਮੀ ਪਾਰਟੀ ਵਾਲੇ ਆ ਕੇ ਗੁੰਡਾਗਰਦੀ ਤੇ ਉਤਰ ਆਏ। ਉਹਨਾਂ ਨੇ ਮੇਰੇ ਖਿਆਲ ਜਿਸ ਥਾਂ ਤੇ ਮੈਂ ਖੜਾ ਇੱਥੇ ਕੀ ਮੈਂ ਪਹੁੰਚਿਆ ਸੀ ਬਾਹਰ ਜਾਣ ਲਈ, ਉਹਨਾਂ ਨੇ ਆ ਕੇ ਗੁੰਡਾਗਰਦੀ ਦਾ ਨੰਗਾ ਨਾਚ ਸ਼ੁਰੂ ਕੀਤਾ ਤੇ ਉੱਥੇ ਅਸੀਂ ਖੜੇ ਹਾਂ। ਔਰ ਇਹ ਜਿੰਨੀ ਦੇਰ ਪੰਚਾਇਤ ਸੈਕਟਰੀ, ਤੁਸੀਂ ਹੁਣ ਪ੍ਰੈਸ ਵਾਲੇ ਹੋ, ਜਾ ਕੇ ਅੰਦਰ ਵੇਖੋ ਕਿ ਪੰਚਾਇਤ ਸੈਕਟਰੀ ਕਿਤੇ ਬੈਠੇ ਨੇ ਤੇ ਜਾਂ ਕੋਈ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਕੱਟ ਰਹੇ ਨੇ। ਤੇ ਜੇ ਇਹੋ ਜਿਹਾ ਕੋਝਾ ਮਜ਼ਾਕ ਹੀ ਆ ਤੇ ਮੇਰਾ ਖਿਆਲ ਹੈ ਕਿ ਇਲੈਕਸ਼ਨ ਕਰਨ ਦਾ ਜਾਂ ਕਰਾਉਣ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ। ਅੱਜ ਹੁਣ ਤ੍ਰਿਪਤ ਬਾਜਵਾ ਜੀ ਨਾਲ ਗੱਲ ਹੋ ਰਹੀ ਸੀ, ਬਟਾਲਾ, ਫਤਿਹਗੜ੍ਹ ਚੂੜੀਆਂ, ਧਾਰੀਵਾਲ, ਲਾ ਲਈਏ ਆਪਾਂ ਕਲਾਨੌਰ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਦੀਨਾਨਗਰ, ਕਾਹਨੂੰਵਾਨ, ਇੱਕ ਥਾਂ ਤੇ ਵੀ ਇਹ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ ਔਰ ਨਾ ਹੀ ਕਿਤੇ ਪੇਪਰ ਲੈਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਜਿੰਨਾ ਚਿਰ ਪੇਪਰ ਹੀ ਨਹੀਂ ਪੂਰੇ ਹੋਣਗੇ ਤੇ ਉੱਥੇ ਕੀ ਕੀਤੇ ਜਾਣਗੇ? ਤੁਸੀਂ ਵੇਖਿਆ ਕਿ ਚੱਲ ਰਹੇ ਨੇ ਜੀ, ਇਸ ਪਿੰਡ 'ਚ ਸਰਪੰਚ ਬਣਾ ਕੇ ਆਮ ਆਦਮੀ ਪਾਰਟੀ ਦਾ ਭੇਜ ਦਿੱਤਾ ਗਿਆ। ਯਾਰ, ਅਜੇ ਤੇ 7 ਤਰੀਕ ਨੂੰ ਫੈਸਲਾ ਹੋਣਾ, ਜਿੱਦਣ ਨੋਮੀਨੇਸ਼ਨ ਪੇਪਰ ਰਿਜੈਕਟ ਹੋਣਗੇ ਜਾਂ ਐਕਸੈਪਟ ਹੋਣਗੇ, ਉਹਦੇ ਤੋਂ ਪਹਿਲਾਂ ਹੀ ਕਰ ਦਿੱਤੇ ਜਾਣਗੇ। ਇਹ ਜਿਹੜੀਆਂ ਚੀਜ਼ਾਂ ਨੇ, ਤੁਸੀਂ ਵੇਖਿਆ ਉੱਥੇ ਇੱਕ ਪਿੰਡ ਆ ਸਮਰਾਏ 2, ਸਮਰਾਏ 2 ਦੇ ਵਿੱਚ ਤੁਹਾਡੇ ਸਾਹਮਣੇ ਉੱਥੇ ਉਹ ਬੰਦੇ ਨੇ ਲੱਡੂ ਵੰਡ ਦਿੱਤੇ ਤੇ ਕੱਲ੍ਹ ਉਹ ਪਿੰਡ ਨੇ ਸਾਰਿਆਂ ਨੇ ਫੈਸਲਾ ਕਰਤਾ, ਇਹਨੂੰ ਅਸੀਂ ਮੰਨਦੇ ਹੀ ਨਹੀਂ। ਤੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਿੱਧਾ ਦਾ ਸਿੱਧਾ ਪੰਚਾਇਤੀ ਰਾਜ ਦਾ ਘਾਣ ਕੀਤਾ ਜਾ ਰਿਹਾ। ਜਿਹੜੀ ਸਾਡੀ ਇਹ ਡੈਮੋਕ੍ਰੈਟਿਕ, ਜਿਹੜੀ ਜਿੱਥੋਂ ਪੰਚਾਇਤ ਜਿਹਨੂੰ ਕਿਹਾ ਜਾ, ਪੰਚ ਪਰਮੇਸ਼ਰ ਜਿਹਨੂੰ ਕਿਹਾ ਗਿਆ ਸੀ, ਉਹਦੀ ਤੋਹੀਨ ਆ। ਔਰ ਇਹ ਜਿਹੜੀ ਮੁੱਖ ਮੰਤਰੀ ਸਾਹਿਬ ਕੱਲ੍ਹ ਜਿਹੜੇ ਹਸਪੀਟਲ ਚ ਆਏ ਸੀ, ਉਹਨਾਂ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਕੋਈ ਫਰਮਾਨ ਜਾਰੀ ਕਰਨ ਤਾਂ ਕਿ ਫੇਰ ਤੇ ਇਲੈਕਸ਼ਨਾਂ ਪੰਜਾਬ 'ਚ ਹੋ ਸਕਣ।
ਸਰ, ਪ੍ਰਦਰਸ਼ਨ ਜਿਹੜਾ ਕਦੋਂ ਤੱਕ ਜਾਰੀ ਰਹੇਗਾ ਜੀ?
ਕਿਹੜੀ?
ਸਰ, ਇਹ ਜਿਹੜਾ ਪ੍ਰਦਰਸ਼ਨ
ਇਹ ਤੇ ਬੈਠੇ ਆ ਹੁਣ ਇੱਥੇ ਦਰੀਆਂ ਦੁਰੀਆਂ ਲਿਆ ਕੇ ਇਹ ਬਵਾਂਗੇ ਤੇ ਇਹ ਗੁੰਡਾਗਰਦੀ ਦੇ ਖਿਲਾਫ ਇਹ ਕਰਾਂਗੇ।
ਰੰਧਾਵਾ ਸਾਹਿਬ, ਜਿਹੜੇ ਸਰੋਪੇ ਪਾਏ ਗਏ ਨੇ, ਉਹ ਅਧਿਕਾਰੀ ਫੇਰ ਦਫ਼ਤਰ ਲਿਆਂਦੇ ਗਏ ਨੇ। ਜਿਹਨੂੰ ਸਰੋਪਾ ਪਾਇਆ ਗਿਆ ਦਫ਼ਤਰ ਦੇ ਵਿੱਚ ਚੋਣ ਕੀਤੀ ਗਈ, ਉਹ ਅਧਿਕਾਰੀ ਫੇਰ ਇੱਥੇ ਲਿਆਂਦੇ ਗਏ, ਨਾਲ ਲਿਆਂਦੇ ਗਏ ਨੇ।
ਨਹੀਂ, ਅਧਿਕਾਰੀ ਕਿਹੜੇ?
ਜਿਨ੍ਹਾਂ ਨੂੰ ਸਰਪੰਚ ਡਿਕਲੇਅਰ ਕੀਤਾ ਗਿਆ।
ਨਹੀਂ ਤੇ ਡਿਕਲੇਅਰ ਇਹਨਾਂ ਕਰ ਦਿੱਤਾ, ਇਹਦਾ ਮਤਲਬ ਤੁਸੀਂ ਵੀ ਕਹਿ ਦਿੱਤਾ ਕਿ ਜਿਨ੍ਹਾਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਤੇ ਡਿਕਲੇਅਰ ਹੋ ਸਕਦਾ 7 ਤਰੀਕ ਤੋਂ ਪਹਿਲਾਂ।